ਸਰੀਰ ਹੈ, ਸਾਡੀ ਆਤਮਾ, ਸਾਡੀ ਜਾਨ ਨੂੰ ਫਿਰ ਮੌਤ ਦੇ ਫਰਿਸ਼ਤੇ ਲੈ ਕੇ ਜਾਂਦੇ ਨੇ ਆ ਸਰੀਰ ਦੇ ਦਰਵਾਜ਼ੇ ਭੰਨ ਕੇ। ਕਿਤੇ ਗੌਰ ਕਰਿਓ ਜੀ, ਮ੍ਰਿਤਕ ਬੰਦੇ ਨੂੰ ਵੇਖਿਓ, ਕਈ ਗਿਲ ਨਾ ਜਦੋਂ ਮੌਤ ਲੈ ਕੇ ਜਾਂਦੀ ਹੈ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਨੇ ਬੰਦੇ ਦੀਆਂ। ਪਤਾ ਲੱਗ ਜਾਏਗਾ ਤੁਹਾਨੂੰ ਵੀ ਇਹਦੀ ਜਾਨ ਬੋਲੋ ਅੱਖਾਂ ਦੇ ਰਾਹੀਂ ਨਿਕਲੀ ਹੈ। ਕਈਆਂ ਦੇ ਕੰਨ ਦੇ ਵਿੱਚ ਬਲੱਡ ਆ ਜਾਂਦਾ, ਪਤਾ ਲੱਗ ਜਾਏਗਾ ਤੁਹਾਨੂੰ ਵੀ ਜਾਨ ਜਿਹੜੀ ਇਹਦੇ ਕੰਨ ਦੇ ਰਾਹੀਂ ਨਿਕਲੀ ਹੈ। ਕਈਆਂ ਦੇ ਨੱਕ ਦੇ ਰਾਹੀਂ ਬਲੱਡ ਆ ਜਾਂਦਾ ਹੈ, ਪਤਾ ਲੱਗ ਜਾਂਦਾ ਵੀ ਇਹਦੀ ਜਾਨ ਨੱਕ ਦੇ ਰਾਹੀਂ ਨਿਕਲੀ ਹੈ। ਸਾਹ ਤਾਂ ਨਿਕਲਣੇ ਨੇ ਨਾ, ਕਿਤੋਂ ਦੀ ਨਿਕਲਣਗੇ। ਕਈਆਂ ਦਾ ਫਿਰ ਮੂੰਹ ਅੱਡਿਆ ਰਹਿ ਜਾਂਦਾ ਹੈ, ਮੂੰਹ ਅੱਡੇ ਤੋਂ ਪਤਾ ਲਗਾਇਆ ਜਾਂਦਾ ਵੀ ਇਹਦੀ ਜਾਨ ਜਿਹੜੀ ਮੂੰਹ ਦੇ ਨਾਲ ਹੀ ਨਿਕਲੀ ਹੈ। ਮਾਫ ਕਰਿਓ ਪਿਆਰਿਓ, ਕਈਆਂ ਦੀ ਜਾਨ ਗੁਦਾ ਦੇ ਰਾਹੀਂ ਨਿਕਲ ਜਾਂਦੀ ਹੈ, ਮਲ ਮੂਤਰ ਵਿੱਚੇ ਨਿਕਲ ਜਾਂਦਾ ਹੈ, ਪਰ ਜਿਹੜੀ ਗੁਦਾ ਦੇ ਰਾਹੀਂ ਜਾਨ ਨਿਕਲਣੀ ਇਹ ਕੋਈ ਚੰਗੀ ਨਹੀਂ ਹੈ, ਅੱਛੀ ਨਹੀਂ ਹੈ। ਟੇਢੀਆਂ ਮੇਢੀਆਂ ਜੂਨਾਂ 'ਚ ਪੈ ਜਾਂਦਾ। ਮਾਫ ਕਰਿਓ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹ ਸਰੀਰ ਦੇ ਨੌ ਦਰਵਾਜ਼ੇ ਨੇ ਜਿਨ੍ਹਾਂ ਨੂੰ ਮੌਤ ਭੰਨ ਕੇ ਲੈ ਕੇ ਜਾਏਗੀ।